ਤੁਹਾਡੇ ਪੁੱਤ ਕਿੱਥੇ ਆ ਜਿਹੜਾ ਕਿ ਮਾਪਿਆਂ ਨੂੰ ਹਮੇਸ਼ਾ ਸੁਪਨਾ ਹੁੰਦਾ ਕਿ ਸਾਡੇ ਬੱਚੇ ਸਾਨੂੰ ਸਾਂਭਣਗੇ ਵੱਡੇ ਪੋਤੇ ਵੇਖ ਲਓ ਜੇ ਕਦੇ ਦਾ ਪੁੱਤ ਦੇ ਆਉਣਾ ਨਾ ਹੀ ਵੀ ਪੋਤੇ ਦੇ ਨਹੀਂ ਆਉਣਾ ਜੇ ਆਉ ਵੀ ਨਾ ਰੱਜੇ ਆਉਣਾ ਤਾਂ ਘੁੰਮ ਕੇ ਚਲੇ ਜਾਂਦੇ ਉਹਨੇ ਸਾਨੂੰ ਇਹ ਵੀ ਪੁੱਛਣਾ ਅੱਜ ਤੁਹਾਡੇ ਕੋ ਕੁਝ ਹੈਗਾ ਕਿ ਨਹੀਂ ਹੈਗਾ ਗੁਣ ਵੀ ਮੈਂ ਬਾਹਰ ਗਿਆ ਪਿੰਡ ਗਿਆ ਨਹੀਂ ਬੱਦਲ ਹੋਇਆ ਤਾਂ ਮੈਂ ਬੁੜੜੀ ਨੂੰ ਛੱਡ ਗਿਆ ਬਾਹਰ ਮੈਂ ਰੋਟੀ ਕਿਹ ਕੋ ਬਕਵਾ ਕੇ ਲਿਆ ਬੁਰੜੀ ਤੇ ਜਲਦਾਈ ਮਾਂ ਵੀ ਭੇਜਦਾ ਭਜਾ ਤਾਂ ਫਿਰ ਬੁਰੜੀ ਨੂੰ ਅੰਦਰ ਕਿ ਖੋਲੇ ਨੇ ਸਾਡੇ ਲਈ ਇਹ ਦੋ ਪਿਆ ਕੋਕੀ ਮੋਤ ਮੈਂ ਤਾਂ ਤੁਹਾਡੇ ਗਾੜੀਏ ਹੋਰ ਚਕਰਤਾ ਮੇਰਾ ਕੋਈ ਕਿਤੇ ਉਥੇ ਪਾਣੀ ਦਾ ਕੋਈ ਬੱਤੀ ਦਾ ਕੋਈ ਕੋਠਾ ਮਠਾ ਬਣਦੇ ਜਿਹੜਾ ਹੀ ਉਥੇ ਜਾ ਕੇ ਤੇ ਬਾੜ ਭਰਾ ਬਾ ਦੇਣਾ ਬਾਗੇ ਸਾਡੂ ਕੋਈ ਆ ਕੇ ਰੇਲੇ ਕੋਲੇ ਸਾਡੀ ਬਾ ਫੜੂਗਾ ਕਿ ਲੈ ਮਠੇ ਦਾ ਕੋਈ ਆ ਕੇ ਪਾਣੀ ਤਾਂ ਨਹੀਂ ਪਿਆ ਦੂਗਾ ਇੱਥੇ ਸਾਨੂੰ ਕੋਈ ਨਹੀਂ ਜੇ ਪੁੱਛਣ ਕਿਸਣਾ ਤੁਹਾਡੇ ਪੁੱਤ ਕਿੱਥੇ ਆ ਜਿਹੜਾ ਕਿ ਮਾਪਿਆਂ ਨੂੰ ਹਮੇਸ਼ਾ ਸੁਪਨਾ ਹੁੰਦਾ ਕਿ ਸਾਡੇ ਬੱਚੇ ਸਾਨੂੰ ਸਾਂਭਣਗੇ ਵੱਡੇ। ਮੋਤਵੇ ਵੇਖ ਲਓ ਜੇ ਕਿਤੇ ਦਾਦਾ ਪੁੱਤ ਦੇ ਆਉਣਾ ਨਾ ਹੀ ਪੋਤ ਦੇ ਨਹੀਂ ਆਉਣਾ। ਜੇ ਆਉ ਵੀ ਅਰਜੇ ਆਉਣਾ ਤਾਂ ਕੁਮ ਕੇ ਚਲੇ ਜਾਣਾ। ਉਹ ਮੈਂ ਸਾਨੂੰ ਇਹ ਵੀ ਪੁੱਛ ਰਾਂ ਅੱਜ ਤੁਹਾਡੇ ਕੋ ਕੁਝ ਹੈਗਾ ਕਿ ਨਹੀਂ ਹੈਗਾ। ਹੁਣ ਵੀ ਮੈਂ ਬਾਹਰ ਗਿਆ ਪਿੰਡ ਗਿਆ। ਨਹੀਂ ਬਦਲ ਹੋਇਆ ਤਾਂ ਮੈਂ ਬੁਰਣੀ ਨੂੰ ਛੱਡ ਗਿਆ ਬਾਹਰ। ਮੈਂ ਰੋਟੀ ਕਿਸੇ ਕੋ ਪਕਵਾ ਕੇ ਲਿਆ ਆਇਆ। ਉਹ ਬੁੜੜੀ ਤੇ ਜਲਦਾਈ ਮਾਂ ਵੀ ਭੇਜੇ ਦਾ ਭੱਜਾ ਤਾਂ ਫਿਰ ਬੁੜੜੀ ਨੂੰ ਅੰਦਰ ਕੀਤਾ ਦੇਖ ਪੀਏ ਕਰੀ ਤਾਂ ਵੀ ਮੈਂ ਰੋਦੇ ਕਲਾਉਂਦੇ ਰ ਠਾ ਕੇ ਕਿਤੇ ਵਕਤਾਂ ਦੇ ਅੰਦਰ ਕੀਤਾ ਤੇ ਹੁਣ ਵਿਚਾਰੀ ਤੇ ਲਿੰਦੇ ਲਾ ਕੇ ਤੇ ਗਾ ਪਾਏ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਮੈਨੂੰ ਪਤਾ 13 ਸਾਲ ਹੋ ਗਏ ਇੱਥੇ ਜਿਵੇਂ ਕੋਈ ਮੌਸਮ ਖਰਾਬ ਹੋ ਜਾਂਦਾ ਕੋਈ ਸਰਦੀ ਗਰਮੀ ਆਉਂਦੀ ਤਾਂ ਤੁਹਾਨੂੰ ਇੱਥੇ ਕੋਣ ਦੇਖਦਾ ਕੋਈ ਨਹੀਂ ਮੇਰਾ ਕੋਈ ਨਹੀਂ ਮੇਰਾ ਤੁਹਾਡੇ ਜਿਹੜੇ ਨੂਨ ਜਾਂ ਪੋਤਰੇ ਨੇ ਉਹ ਵੀ ਨਹੀਂ ਤੁਹਾਨੂੰ ਪੁੱਛਦੇ ਨਹੀਂ ਪਤਾ ਇਹ ਕੁਝ ਦੀਆਂ ਤੇ ਯਾ ਪਛਦੀਆਂ ਤੇ ਯਾ ਉਹਦੀਆਂ ਜਾਂਦੀਆਂ ਵਾ ਨੀੜਾ ਮੱਤਾ ਦੇਂਦੀਆਂ ਕਦੇ 100 50 50 ਤੇ ਨਸ਼ਿਆ ਪੀ ਉਹ ਵੀ ਮਾਤੜਿਆ ਉਹ ਵੀ ਮਾਤੜਿਆ ਵਿਚਾਰ ਗਿਆ ਆਪੋ ਆਪਣੇ ਤੇ ਘਰ ਸਾਂਭਦੀਆਂ ਤੇ ਨਿਆਣੇ ਪਾਲਦੀਆਂ ਡੰਗੋ ਡੰਗ ਉਹ ਤਾਂ ਕਦੀ ਵੀ ਨਹੀਂ ਆਕੇ ਤੇ ਪੁੱਛੇ ਪੁੱਤਰੇ ਤੁਹਾਡੇ ਨੇ ਹੋਂ ਦਾ ਵਾਕਿਆ ਦੱਸਿਆ ਭੀ ਆਉਂਦਾ ਰੱਜਿਆ ਆਉਣਾ ਡੱਗ ਤੇ ਹੋਗਰਾ ਆਕੇ ਤਾਂ ਇਤਰਾ ਘੁੰਮ ਕੇ ਫੇਰ ਚਲੇ ਜਾਣਾ ਇਸ ਕਰ ਨਸ਼ਾ ਕਰਦਾ ਉਹ ਨਸ਼ਾ ਕਰਦਾ ਉਹ ਨਸ਼ੀਰ ਕਰ ਕੀ ਸਾਰਾ ਕੁਝ ਤੁਹਾਨੂੰ ਇੱਥੇ ਸਾਰਾ ਕੁਝ ਜਾੜਤਾ ਉਹਨੇ ਕਰਤਾ ਨਸ਼ੇ ਕਰਤਾ ਸੁ ਕੀ ਅਪੀਲ ਕਰੋਗੇ ਪੰਜਾਬੀਆਂ ਨੂੰ ਜਿਹੜੇ ਕਿ ਤੁਹਾਡੇ ਹਾਲਾਤ ਜਿਹੜੇ ਨੇ ਹਾਂ ਤਾਂ ਮੈਂ ਤਾਂ ਹੱਥ ਜੋੜ ਕੇ ਆਨਾ ਵੀ ਮੈਨੂੰ ਨਾ ਭੈਣ ਭਰਾਵਾ ਚ ਅਪੜਾ ਦਿਓ ਉਥੇ ਮੇਰਾ ਕੋਈ ਪਾਣੀ ਪਿਆਊਗਾ ਕੋਈ ਦਵਾਈ ਦਾਰੂ ਹੁਣ ਸਾਡੇ ਕੋਈ ਇੱਥੇ ਦਾ ਕੋਈ ਡਾਕਟਰ ਆਵੇ ਨਾ ਸਾਨੂੰ ਕੋਈ ਆ ਕੇ ਪੁੱਛੇ ਤੇ ਇਤਰਾ ਹੀ ਪੈ ਰਹਿੰਦੇ ਫੇ ਚੁੱਪ ਕਰਕੇ ਰਿਸ਼ਤੇਦਾਰ ਵੀ ਪੁੱਛਦੇ ਆ ਕੇ ਰਿਸ਼ਤੇਦਾਰ ਵਿਚਾਰਾ ਕਹੜੇ ਗਏ ਤੇ ਧੀਆ ਧੀਆ ਵਿਚਾਰਿਆਂ ਰਿਸ਼ਤੇਦਾਰ ਤਾਂ ਹੋਰ ਕਹ ਰਿਆ ਪਾੜੋਵਾ ਉਹ ਵਿਚਾਰਾ ਕਿਤੇ ਆਉਂਦ ਗਿਆ ਜਾਂ ਗਿਆ ਚਾਪੜੇ ਮੈਂ ਆਏ ਉਹ ਕੜੀ ਨਹੀਂ ਕੜੀ ਆਏ ਉਹਨਾਂ ਚੱਲ ਵੇਖ ਲਿਆ ਹੋਰ ਸਾਡੇ ਰਿਸ਼ਤੇਦਾਰ ਕਿਹੜੇ ਪੋਤਾ ਉਹਨੇ ਸਾਰੇ ਤਾਂ ਪੋਪੜੇ ਥਾਈ ਕਬੀਲ ਦਾ ਰੇ ਹੁਣ ਮਦਲੀ ਅਪੀਲ ਕਰੋਗੇ ਕਰਾਂਗੇ ਪੋਤਾ ਹੀ ਤਾਂ ਨੇ ਸਾਡੀ ਮੱਜ ਤੇ ਚ ਕਾਰ ਕਹਦਾ ਸਾਨੂੰ ਘਰ ਬਾਦੋ ਕਿਤੇ